ਬੇੜਾ ਤੁਹਾਨੂੰ ਮਿਲ ਜੂ ਜਲਦੀ।
ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਏਦਾਂ ਨਹੀਂ ਕਰਨਾ, ਨਾ ਨਾ।
ਬਹੁਤ ਬਹੁਤ ਧੰਨਵਾਦ ਸਰ।
ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ।
ਨਹੀਂ ਸਰ, ਮੈਂ ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ।
ਨਾ। ਨਾ ਨਾ, ਕੋਈ ਗੱਲ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ।
ਓਹੋ, ਕੋਈ ਗੱਲ।
ਤੇ ਮੈਂ ਆਪ ਸਾਹਿਬ ਨਾਲ ਜ਼ਰੂਰ
ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ?
ਤਾਬੇਦਾਰ ਹਾਂ।
ਮੇਰੇ ਹੁੰਦਿਆਂ ਦਿਲ ਨਾ ਛੱਡੋ, ਹਰ ਤਰ੍ਹਾਂ ਤੁਹਾਡੇ ਨਾਲ। ਹਾਂ, ਪੈਲੀ ਚ ਨਹੀਂ ਜਾਂਦੇ? ਪੈਲੀ ਕਿੰਨੀ ਸੀ?
ਪੈਲੀ 6-7 ਕਿੱਲੇ ਆ ਸਰ।
ਸਾਰੀ ਉਦੋਂ ਕੀ ਰੇਤ?
ਹਾਂ ਸਰ, ਮਾੜੀ ਮੋਟੀ ਫਸਲ ਦੀ ਸਾਰੀ ਬਰਬਾਦ ਹੋ ਗਈ। ਬਾਕੀ ਸਰ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਦੇਖੋ, ਤੁਸੀਂ ਦਿਲ ਨਹੀਂ ਛੱਡਣਾ। ਮੈਂ ਵੇਖੋ ਆਇਆ ਐਡੀ ਦੂਰ, ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਲਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊ, ਹਾਜ਼ਰ ਹਾਂ। ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ।
ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ।
ਦਿਲ ਨਹੀਂ ਛੱਡਣਾ, ਨਾ ਨਾ। ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ, ਆਪਾਂ ਕਰਾਂਗੇ। ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਗਰੀਬ ਆਦਮੀ ਸਭ ਬੜੀ ਮੁਸ਼ਕਲ ਬਣਾਈ।
ਨਹੀਂ ਨਹੀਂ, ਬਹੁਤ ਔਖੇ ਸੰਦ ਬਣ।
ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗਾ, ਕਰੂੰਗਾ। ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲਿਆਂ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ। ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ। ਠੀਕ ਹੈ ਕਿ ਨਹੀਂ? ਇਹ ਜਿੱਦਾਂ ਦਾ ਕਹਿੰਦੇ ਨੇ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਲਈ ਟਰੈਕਟਰ ਟਰੂਕਟਰ ਲੰਘਾਉਣੇ ਆ। ਠੀਕ ਹੈ ਕਿ ਨਹੀਂ ਗੱਲ? ਤੇ ਆਪਾਂ ਬੇੜਾ ਮੈਂ ਤੁਹਾਨੂੰ ਪੈਸੇ ਦਊਂਗਾ ਕੱਲ। ਮੈਂ ਸ਼ਾਇਦ ਸ਼ਾਮ ਨੂੰ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ, ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ। ਠੀਕ ਹੈ? ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ। ਨਹੀਂ ਨਹੀਂ, ਜਿਹੜੇ ਬਾਲ ਬਦੇ ਤੇਰਾ ਬੱਲਾਂ ਵਾਲੇ ਆਓ, ਉਹਦੇ ਨਾਲ ਦਾ ਸਾਈਜ਼ ਤਾਂ ਕੋਈ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ ਤੇ ਦੱਸ ਦਿਓ ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕੱਲ ਆ ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ।
ਬਹੁਤ ਮਿਹਰਬਾਨੀ।
ਬੇੜਾ ਤੁਹਾਨੂੰ ਮਿਲ ਜੂ ਜਲਦੀ।
ਬਹੁਤ ਧੰਨਵਾਦ ਸਰ ਦਾ, ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਏਦਾਂ ਨਹੀਂ ਕਰਨਾ, ਨਾ ਨਾ ਨਾ।
ਬਹੁਤ ਬਹੁਤ ਧੰਨਵਾਦ ਸਰ।
ਏਦਾਂ ਨਹੀਂ ਸਰ, ਏਦਾਂ ਨਹੀਂ, ਜਜ਼ਬਾਤੀ ਨਹੀਂ ਹੋਣਾ, ਜਜ਼ਬਾਤੀ ਨਹੀਂ ਹੋਣਾ।
ਨਹੀਂ ਸਰ, ਮੈਂ ਕਿ ਨਹੀਂ ਮੈਂ ਤੁਹਾਨੂੰ ਵੇਖ ਕੇ ਬੜਾ ਖੁਸ਼ ਹੋਇਆ ਸਰ।
ਨਾ। ਨਾ ਨਾ, ਕੋਈ ਗੱਲ ਨਹੀਂ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਤੁਰ ਕੇ ਆਇਆ ਉਹਦੇ ਪਿੱਛੇ ਆਹੋ, ਤੇ ਮੈਂ ਵੀ ਸਾਹਿਬ ਨਾਲ ਜ਼ਰੂਰ ਮਿਲਣਾ।
ਓਹੋ, ਨਾ ਨਾ, ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਆ ਗਿਆ, ਤੁਹਾਡਾ ਪੁੱਤਰ ਆ, ਮੈਂ ਘਬਰਾਉਂਦੇ ਕਿਉਂ?
ਮੈਂ ਨਾ ਤਾਬੇਦਾਰ ਹਾਂ।
ਮੇਰੇ ਹੁੰਦਿਆਂ ਦਿਲ ਨਾ ਛੱਡੋ, ਹਰ ਤਰ੍ਹਾਂ ਤੁਹਾਡੇ ਨਾਲ।
ਨਹੀਂ ਸਰ, ਕੋਈ ਮਿਹਰਬਾਨੀ।
ਹਾਂ, ਇਹ ਜਿੱਦਾਂ ਦਾ ਕਹਿੰਦੇ ਨੇ, ਇਹਨਾਂ ਨੂੰ ਵਧੀਆ ਬੇੜਾ ਬਣਾ ਦਿਓ, ਪੈਸੇ ਮੈਂ ਤੁਹਾਨੂੰ ਦਊਂਗਾ। ਪਰ ਤੁਹਾਨੂੰ ਬੇਨਤੀ ਹੈ ਵੀ ਇਹਨਾਂ ਨੂੰ ਬਣਾ ਕੇ ਛੇਤੀ ਦਿਓ, ਵਿਚਾਰਿਆਂ ਨੇ ਆਪਣੀ ਕਣਕ ਕੁਣਕ ਲਈ ਟਰੈਕਟਰ ਟਰੂਕਟਰ ਲੰਘਾਉਣੇ ਆ।
ਠੀਕ ਹੈ ਕਿ ਨਹੀਂ ਗੱਲ?
ਕੋਈ ਝੋਨਾ ਝਾਨਾ ਕੋਈ ਬਚਿਆ ਥੋੜਾ ਬਹੁਤਾ।
ਤੇ ਆਪਾਂ ਬੇੜਾ ਮੈਂ ਤੁਹਾਨੂੰ ਪੈਸੇ ਦਊਂਗਾ ਕੱਲ। ਕੱਲ ਮੈਂ ਸ਼ਾਇਦ ਸ਼ਾਮ ਨੂੰ ਮੈਂ ਆਉਣਾ, ਕੱਲ ਮੈਂ ਤੁਹਾਨੂੰ ਮਤਲਬ ਜਿਹੜਾ ਲੱਖ ਰੁਪਈਆ ਦੇ ਦੂੰਗਾ। ਬਾਕੀ ਜਿੰਨੇ ਤੁਸੀਂ ਕਹੋਗੇ ਮੈਂ ਤੁਹਾਨੂੰ ਪੈਸੇ ਦੇ ਦੂੰ, ਕੋਈ ਗੱਲ ਨਹੀਂ। ਪਰ ਕੋਈ ਗੱਲ ਨਹੀਂ, ਕੱਲ ਤੁਹਾਨੂੰ ਲੱਖ ਰੁਪਈਆ ਮਿਲ ਜੂ, ਠੀਕ ਹੈ? ਇਹ ਬੱਬੂ ਆਊਗਾ ਸਰਪੰਚ, ਤੇ ਜਿਹੜਾ ਸਾਈਜ਼ ਕਹਿੰਦੇ ਆ, ਇੱਕ ਛੋਟੀ ਬੇੜੀ ਬਣਾਉਣੀ ਆ ਤੇ ਇੱਕ ਬੇੜਾ ਬਣਾਉਣਾ। ਨਹੀਂ ਨਹੀਂ, ਜਿਹੜੇ ਬਾਲ ਵਧੇ ਦਾ ਬੱਲਾਂ ਵਾਲੇ
ਬੱਲਾਂ ਵਾਲੇ ਪਤਾ ਜਾਣਦਾ ਵਾ।
ਆਓ, ਉਹਦੇ ਨਾਲ ਦਾ ਸਾਈਜ਼ ਤਾਂ ਕੋਈ ਵੀ ਨਹੀਂ ਹੈਗਾ ਇੱਥੇ ਸਰਪੰਚ। ਸਭ ਤੋਂ ਵੱਡਾ ਸਾਈਜ਼ ਸਾਡੇ ਕੋਲ ਇਹੋ ਹੀ ਹੋਊਗਾ। ਹਾਂ, ਆਹੋ, ਜਿੱਦਾਂ ਦਾ ਇਹ ਕਹਿੰਦੇ ਨਾ ਬੱਲਾਂ ਵਾਲੇ, ਉਦਾਂ ਦਾ ਬਣਾ ਦੇ ਯਾਰ, ਇਹਨਾਂ ਦਾ ਬੜਾ ਨੁਕਸਾਨ ਹੋਇਆ। ਹੂੰ, ਆਹੋ, ਤੇ ਇਹ ਆ ਜਾਣਗੇ ਤੇਰੇ ਕੋਲ ਤੇ ਦੱਸ ਦਿਓ ਕੱਲ ਮੈਂ ਤੁਹਾਨੂੰ ਪੈਸੇ ਭੇਜੂਗਾ, ਠੀਕ ਹੈ? ਹਾਂ, ਕਦ ਆਹੋ, ਕੋਈ ਨਹੀਂ, ਕੱਲ ਖੋਲੋ ਤੁਸੀਂ ਵਰਕਸ਼ਾਪ, ਕੋਈ ਨਹੀਂ, ਕੱਲ ਕਦੋਂ ਸ਼ੁਰੂ ਕਰੋ ਰੱਬ ਦਾ ਨਾਮ ਲੈ ਕੇ। ਹਾਂ, ਠੀਕ ਠੀਕ।
ਗੇਅਰ ਵੀ ਰੱਖੀ ਤੂੰ ਪਾ ਕੇ ਨਾਲ।
ਕੋਈ ਨਹੀਂ, ਕੋਈ ਨਹੀਂ।
ਲੱਗਦੀ ਲੱਗਦੀ ਕੋਈ ਨਹੀਂ, ਕੋਈ ਨੀ।
ਸਹੀ ਅਸੀਂ ਜਾਣਦੇ ਸੀ ਅਸੀਂ।
ਆਹ ਇਹ ਸਟਾਰਟ ਹੋਰ ਪਿੰਡਾ ਹੋਵੇ। ਹਾਂ, ਚੱਲ ਵੀ।
ਗੇਅਰ ਕੱਢ ਦੇ, ਗੇਅਰ ਕੱਢ ਦੇ। ਜਾਂਦੇ ਜਾਂਦੇ ਅੱਗੇ ਜਾਂਦੇ, ਦੂਜਾ ਵੀ ਲੱਗੀ ਆ ਜਾਓ। ਚੱਲ ਜਾਓ ਦੋ ਜਣੇ ਜਾਓ।
ਉਹ ਭਰਾ ਉਹਦਾ ਨੀ ਟਿਊਬ ਦਾ ਟੁੱਟਾ ਵਾ।
ਚਲੋ
ਰੋਜ਼ਾ ਖੋਲ ਦਿੰਦੇ ਆ। ਇਹ ਜਿੱਦਣ ਹੱਲਾ ਨਹੀਂ ਲਾਡੀ ਆਪਾਂ।
ਨੱਪਦੇ ਨੱਪਦੇ ਹੁਣ ਨਾ, ਹੁਣ ਨਾ ਨੱਪੀ ਬ੍ਰੇਕ। ਚਲੋ ਆਜੋ ਆਜੋ ਆਜੋ, ਚੱਲੀਏ।
ਚਲ,
ਆਜੋ ਆਜੋ ਆਜੋ, ਟਾਈਮ ਬੜਾ ਹੋ ਗਿਆ, ਭੱਜੋ ਭੱਜੋ ਭੱਜੋ।
ਇਹ ਇਦਾਂ ਜਾਊਗਾ।
ਹਾਂਜੀ, ਇਹ
ਅਜੇ ਮਹੀਨਾ ਕਿਸੇ ਦਾ ਫੋਨ ਨਹੀਂ ਲੱਗਣਾ ਯਾਰ।
ਕੀ ਗੱਲ, ਕਿਉਂ ਰੀਚਾਰਜ ਦੀ ਦੁਕਾਨਾਂ ਲੜ ਗਈਆਂ?
ਰੀਚਾਰਜ ਮਹਿੰਗੇ ਹੋ ਗਏ ਆ।
ਦਿਹਾੜੀ ਟੱਪਾ ਨਹੀਂ ਰਹਿ ਗਿਆ।
ਆਓ ਇਹ।
ਹੂੰ,
ਸਾਹਬ ਆਂਦੇ ਖੜਾ ਹੋ ਗਿਆ ਇਹ ਬੇੜਾ। ਮੈਂ ਖੜਾ ਨਹੀਂ, ਬਹੁਤ ਤੇਜ਼ ਜਾਣ ਡਿਆ, ਵੇਖਣ ਨੂੰ ਲੱਗਣ ਡਿਆ। ਪਾਣੀ ਵੇਖੋ ਜਾਂਦਾ ਭੱਜਾ।
ਜਿਹੜਾ ਰੱਖ ਕੁੱਖ ਨਹੀਂ ਹੁੰਦਾ।
ਦੁਨੀਆ ਦੇ ਬਚ ਗਏ ਬਸ ਇਹਨਾਂ
ਇੰਨਾ ਬੜਾ
ਆ ਕਮਾ ਦੀ ਸਾਰਾ।
ਸਾਰਾ ਗੰਨਾ ਨੱਪਿਆ ਗਿਆ ਜੀ।
ਹਾਂ, ਕਿੰਨਾ ਕਿੱਲੇ ਇੱਥੋਂ ਨੱਪਿਆ ਗਿਆ?
ਇਹ ਹੋਊਗਾ ਮੇਰੇ ਖਿਆਲ ਚ
ਹਾਂ,
200-250 ਕਿੱਲਾ ਜਿਹੜਾ ਬਿਲਕੁਲ ਇੰਨੇ ਇੱਥੇ ਜਗ੍ਹਾ 'ਚ ਬਰਬਾਦ ਹੋ ਗਿਆ, ਜਿਹਦੀ ਕੱਖ ਨਹੀਂ ਹੈਗਾ।
ਅੱਛਾ,
ਜਾਣਾ ਪੈਲੀ ਸੀ।
ਪਹਿਲੀ ਚ ਨਹੀਂ ਜਾਣਾ?
ਹਾਂ।
ਪਹਿਲੀ ਕਿੰਨੀ ਸੀ?
ਪੈਲੀ 6-7 ਕਿੱਲੇ ਆ ਸਰ।
ਸਾਰੀ ਉਦੋਂ ਕੀ ਰੇਤ ਪੈ ਗਈ?
ਹਾਂ ਸਰ, ਮਾੜੀ ਮੋਟੀ ਫਸਲ ਹੈ, ਸਾਰੀ ਬਰਬਾਦ ਹੋ ਗਈ ਸਰ।
ਓਹੋ।
ਅੱਗੇ ਪੈਲੀ ਨੇ ਸਰ।
ਬਾਕੀ ਸਾਡੀ ਮਦਦ ਕਰਿਓ, ਅਸੀਂ ਬਹੁਤ ਗਰੀਬ ਬੰਦੇ ਹਾਂ।
ਵੇਖੋ, ਮੈਂ ਤੁਸੀਂ ਦਿਲ ਨਹੀਂ ਛੱਡਣਾ।
ਪਿੱਛੇ ਪੈਲੀ ਹੈ ਨਹੀਂ।
ਮੈਂ ਵੇਖੋ ਆਇਆ ਐਡੀ ਦੂਰ।
ਹਾਂਜੀ, ਬਹੁਤ ਮਿਹਰਬਾਨੀ।
ਇਹਨਾਂ ਨੇ ਮੈਨੂੰ ਆਉਂਦੇ ਭਰਾਵਾਂ ਨੇ ਕਿਹਾ ਬੇੜਾ ਲੈ ਦਿਓ, ਤੇ ਮੈਂ ਕਿਹਾ ਬੇੜਾ ਤੁਹਾਨੂੰ ਮਿਲ ਜੂਗਾ, ਕੋਈ ਨਹੀਂ, ਤੁਹਾਨੂੰ ਵੀ ਕੋਈ ਮਦਦ ਦੀ ਲੋੜ ਹੋਊਗੀ।
ਹਾਂਜੀ, ਬਹੁਤ ਮਿਹਰਬਾਨੀ ਸਰ।
ਹਾਜ਼ਰ ਹਾਂ ਸਰ।
ਬਹੁਤ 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 ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਦਿਲ ਨਹੀਂ ਛੱਡਦੇ ਅਸੀਂ ਸਰ।
ਪਰ ਆਪਾਂ ਸਿੱਖ ਆ, ਪੰਜਾਬੀ ਆ, ਦਿਲ ਨਹੀਂ ਛੱਡਣਾ। ਦਿਲ ਨਹੀਂ ਛੱਡਣਾ।
ਤੁਹਾਡੇ ਹੁੰਦਿਆਂ ਦਿਲ ਕੋਈ ਛੱਡਣਾ ਪਰ ਬਹੁਤ ਸਾਰਾ
ਨਾ, ਨਾ, ਆਪਾਂ ਸਾਰੇ ਇੱਕ ਦੂਜੇ ਦਾ ਸਹਿਯੋਗ ਕਰਦੇ ਹਾਂ, ਆਪਾਂ ਕਰਾਂਗੇ, ਪਰ ਤੁਹਾਡਾ ਨੁਕਸਾਨ ਹੋ ਗਿਆ, ਟਰੈਕਟਰ ਬਰਬਾਦ ਹੋ ਗਿਆ ਯਾਰ।
ਮੈਂ ਗਰੀਬ ਆਦਮੀ ਸਭ ਬੜੀ ਮੁਸ਼ਕਲ ਨਾਲ ਬਣਾਈ ਸੰਦ।
ਨਹੀਂ ਨਹੀਂ, ਬਹੁਤ ਔਖੇ ਸੰਦ ਬਣਦੇ।
ਹਾਂਜੀ, ਤੇ ਜਿੰਨਾ ਹੋ ਸਕਿਆ ਚਲੋ ਸਾਡੀ ਮਦਦ ਕਰਿਓ।
ਕੋਈ ਗੱਲ ਨਹੀਂ, ਮੈਂ ਕਰੂੰਗਾ, ਕਰੂੰਗਾ।
ਮਿਹਰਬਾਨੀ।
ਕਰੂੰਗਾ। ਆਪਾਂ ਦੇਖਦੇ ਹਾਂ ਜੇ ਕਿਸੇ ਵਰਕਸ਼ਾਪ ਵਾਲੇ ਨਾਲ ਗੱਲ ਕਰਦੇ ਹਾਂ, ਕਿਤੇ ਇੱਕ ਥਾਂ ਤੇ ਖੜ ਕੇ ਸਾਰੇ ਟਰੈਕਟਰ ਤੁਹਾਡੇ ਠੀਕ ਕਰਵਾ ਦਈਏ।
ਠੀਕ ਹੈ। ਅੱਛਾ ਸਰ। ਬਹੁਤ ਮਿਹਰਬਾਨੀ।
ਕੋਈ ਕਈ ਸਾਡੇ ਕੋਲ ਆਉਂਦੇ ਆ ਸੱਜਣ ਇਦਾਂ ਦੇ, ਇੱਕੋ ਥਾਂ ਤੇ ਕੋਈ ਪਤਾ ਕਰਦੇ ਆ ਜਿੱਥੋਂ ਠੀਕ ਹੋ ਜਾਣ।
ਅੱਛਾ।
ਠੀਕ ਹੈ ਕਿ ਨਹੀਂ ਗੱਲ? ਆਪਾਂ ਕਰਾ ਦਾਂਗੇ।
ਠੀਕ ਹੈ ਜੀ, ਵਧੀਆ।
6 ਨਿਕਲੇ?
ਹਾਂਜੀ, ਚਾਰ ਆਪਾਂ ਲੈ ਕੇ ਪਿੱਛੇ ਆ, ਦੋ ਹੁਣ ਅੱਜ ਲੱਦਣੇ ਆ ਟਰੈਕਟਰ ਤੇ।
ਅੱਛਾ।
हमारी भी गाड़ी जो है आप लोगों की मदद से निकलवाना है, अभी भी अंदर
ਵਿੱਚ ਹੀ ਗਾੜੀ ਇੱਕ ਉਹ ਥੱਲੇ।
ਅੱਛਾ, ਥੱਲੇ ਹੀ? ਹਾਂ ਹਾਂ।
ਅਜੇ ਕਈ ਸੰਦ ਰਹਿ ਗਏ, ਟਰਾਲੀਆਂ ਟਰੂਲੀਆਂ ਲੱਭੀਆਂ ਨਹੀਂ ਅਜੇ।
ਹਾਂ।
ਹੱਲਾਂ ਦੇ ਜੀ ਸੁਹਾਗਾ।
ਸੁਹਾਗੇ।
ਹਾਂ।
ਤਵੀਆਂ ਉਹ ਨਹੀਂ ਅਜੇ
ਦੋ ਜੋੜੇ ਤਵਿਆਂ ਦੇ ਨਿਕਲੇ।
ਹੂੰ ਹੂੰ ਹੂੰ।
ਟਰੈਕਟਰ ਚਾਰੇ ਇਦਾਂ ਦੇ ਨਿਕਲੇ ਟੁੱਟ ਭੱਜ ਕਰਕੇ ਜੀ, ਮਤਲਬ ਜਿੰਨੇ ਮਤਲਬ ਆਏ ਆ, ਕੋਈ ਕਿਸੇ ਦਾ ਕੋਈ ਟੁੱਟ ਗਿਆ, ਕੋਈ ਜਿੱਥੇ ਜਿੱਥੇ ਕੋਈ ਚੀਜ਼ ਨੂੰ ਪੈਂਦਾ ਰਿਹਾ ਨਾ,
ਉਹ ਜ਼ਿਆਦਾ ਕੰਡਮ ਨੇ।
ਪੈਂਦੀ ਰਹੀ ਨਾ, ਪਲਟ ਪਲਟ ਕੇ ਪੈਂਦੇ ਰਹੇ।
ਥੱਲੇ ਮੁੰਡੇ ਜਾਂਦੇ ਰਹੇ, 30 ਫੁੱਟ ਦੇ ਚੁੱਭੀ ਮਾਰ ਕੇ ਰੱਸਾ ਪਾਉਂਦੇ ਰਹੇ ਆ।
ਹੂੰ।
ਮਤਲਬ ਅਡੇ ਛੜੇ ਪਤਾ ਨਹੀਂ ਕਿੱਥੇ ਪੈ ਜਾਣਾ।
ਅੱਛਾ।
ਹਾਂਜੀ।
ਬਾਕੀ ਸੋਲਰ ਦੇ ਸਟਾਰਟਰ 20-20 ਹਜ਼ਾਰ ਦੇ ਸਟਾਰਟਰ ਉਹ ਵੀ ਬਸ ਹੋ ਗਏ, ਨਹੀਂ ਆਂਦੇ ਨਹੀਂ ਬੰਨੇ,
ਉਹ ਬਸ ਖਤਮ ਹੋ ਗਿਆ।
ਬਾਕੀ ਸਭ ਅੱਗੇ ਜ਼ਮੀਨਾਂ ਸੀ ਸਾਰੇ, ਮਤਲਬ ਫਸਲਾਂ ਸੀ, ਰੇਤਾ ਹੀ ਚੜ ਗਈ ਸਭ।
ਸਭ ਰੇਤਾ ਹੀ ਹੋ ਗਿਆ ਤੇ 10-10 ਫੁੱਟ ਹੋ ਗਈ ਹਨਾ।
ਇੱਥੇ ਪੋਸਟ ਸੀ, ਆਪਾਂ ਮੇਰੇ ਖਿਆਲ ਕਿਤੇ ਪਹਿਲਾਂ ਆਏ ਹੋਵਾਂਗੇ।
ਮੈਂ ਆਇਆ ਪੋਸਟ ਤੇ ਆਇਆ।
ਤੇ ਵੇਖ ਲਓ ਇੱਥੇ ਕਿਤੇ ਨਾਮੋ ਨਿਸ਼ਾਨ ਨਹੀਂ ਰਹਿ ਗਿਆ।
ਹੂੰ।
ਇਹਦੇ ਬਰਾਬਰ ਹੀ ਪਾਣੀ ਆ ਉੱਤੇ ਉੱਤੇ ਇੱਧਰ ਹੀ ਨਾਲ ਮਾੜੀ ਮਾੜੀ ਬਸ ਦੇਖਦੀ ਤਾਰ।
ਹੂੰ ਹੂੰ ਹੂੰ।
ਕੰਡਾ ਤਾਰ ਜਿੰਨਾ ਪਾਣੀ।
ਸਾਰੇ ਇੱਥੇ ਮਾਂਹ ਝੋਨਾ ਸੀ ਜੀ ਸਾਹਮਣੇ।
ਇਹ ਹੱਦ ਦੂਰ ਤੱਕ 1 ਕਿਲੋਮੀਟਰ ਅੱਗੇ।
ਆ ਮੈਨੂੰ ਪਤਾ ਹੋ ਗਿਆ ਹੱਦ ਕੋਲ।
ਆ ਨਾ ਥੱਲੇ ਇੱਧਰ ਆਪਣਾ ਝੋਨਾ 40-50 ਕਿੱਲੇ ਇੱਕ ਕਿਤੇ ਬੂਟਾ ਆਂਦੀ ਤਾਂ ਉੱਥੋਂ ਦੀ ਰੇਤ ਹੀ ਨੱਪ ਗਈ ਸਾਰੀ।
ਹੂੰ।
ਸਾਰੇ ਬਸ ਕੋਈ ਬੂਟਾ ਨਹੀਂ ਛੱਡਿਆ ਬਸ।
ਹੂੰ।
ਪਿੱਛੇ ਵੀ ਇਹੋ ਹੀ ਹਾਲ ਆ, ਵੇਖੋ ਪਿੱਛੇ ਮਗਰ ਕੀ।
ਨਾ ਨਾ, ਸਭ ਹੀ ਉਧਰ ਵੀ ਇਹੀ ਹਾਲ ਹੋ ਗਿਆ, ਸਭ ਖਤਮ ਹੋ ਗਿਆ, ਬਹੁਤ ਨੁਕਸਾਨ ਹੋਇਆ।
ਰੇਤ ਪਤਾ ਨਹੀਂ ਕਿੱਥੋਂ ਆਈ ਇੰਨੀ ਰੇਤ ਚੜੀ ਆ ਵੀ ਕੋਈ ਫਸਲ ਕੋਈ ਰਹਿ ਹੀ ਨਹੀਂ ਗਈ।
ਕੱਢ ਕੇ ਇਹਨੂੰ ਵੇਚ ਹੀ ਸਕਦੇ ਨਾ ਕਿਸੇ ਪਾਸੇ ਕਰ।
ਨਹੀਂ, ਆਹ ਕਿੱਥੇ ਖੜੋਗੇ?
ਨਹੀਂ, ਇੱਧਰ ਤਾਂ ਖਤਮ ਹੈ, ਇੱਧਰ ਤਾਂ ਆਉਣਾ ਹੀ ਨਹੀਂ ਕੱਖ।
ਜਾਣੀ ਨਹੀਂ ਉਹ, ਭਾਵੇਂ ਕਦੀ ਕਿਤੇ ਨਿਕਲ ਜਾ, ਆਹ ਕਿੱਥੇ ਚੱਲ ਜੂਗੀ?
ਇੱਥੇ ਤੇ ਮਤਲਬ ਬੰਦਾ ਆਉਣਾ ਔਖਾ ਹੋ ਗਿਆ ਤੇ ਰੇਤ ਕਿੱਦਾਂ ਨਿਕਲੂ?
ਨਹੀਂ ਨਹੀਂ ਨਹੀਂ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਪਾਰ ਦਾ ਤੇ ਤਕਰੀਬਨ
ਸੰਦਾਂ ਜੋਗੇ ਲੋਕਾਂ ਕੋਲ ਪੈਸੇ ਨਹੀਂ ਰਹੇ ਠੀਕ ਕਰਾਉਣ ਨੂੰ, ਜੋ ਹਾਲਾਤ ਬਣੇ ਯਾਰ।
ਬਸ ਬਸ।
ਜੋ ਫਸਲ ਪੱਕਣ ਤੇ ਆਈ ਸੀ, ਸਾਰਾ ਖਰਚਾ ਲਾਇਆ।
ਲਾ ਸਭ ਲਾਇਆ ਜੀ, ਝੋਨਾ ਤੇ ਹੁਣ ਆਪਣਾ ਮੰਡੀ ਜਾਣ ਵਾਲਾ।
ਲਾਏ ਤਾਂ ਹੁਣ ਗਾਹਕ ਤੋਂ ਮਿਲਣੇ ਬਸ ਹੁਣ। ਹੁਣ ਤੇ ਏਦਾਂ ਭੁੱਖੇ ਨਿਕਲ।
ਦੂਜਾ ਸਰ, ਹੁਣ ਕਿਤੇ ਗਾਂ
ਹਾਂ, ਹੁਣ ਅੱਜ ਤੱਕ ਝੋਨੇ ਵੱਢੇ ਜਾਣੇ ਸੀ ਜਿਹੜੇ ਖਰਾਬ ਹੋਏ ਜੇ।
ਹੂੰ।
ਪੱਕੇ ਸੀ ਝੋਨੇ ਉਦੋਂ, ਮਤਲਬ ਦੋ ਚੌਂ ਦਿਨਾਂ ਦੀ ਖੇਡ।
ਪਿੱਛੋਂ ਆਉਂਦਾ ਨਹੀਂ ਚਾਂਸ ਤੇ।
ਆ ਵੀ ਬੇੜਾ ਕਿਸੇ ਦਾ ਲਿਆਂਦਾ, ਉਹਨੇ ਲੈ ਜਾਣਾ ਕੱਲ ਨੂੰ। ਹੁਣ ਪਾਰ ਵਾਲੇ ਕਿਸਾਨਾਂ ਕੋਲ ਨਾ ਬੇੜੀ ਨਾ ਬੇੜਾ।
ਕਰੋ ਸਾਡਾ ਕੋਈ ਸਾਡਾ ਜਾਨ।
ਨਾ ਨਾ, ਕੋਈ ਆਪਣਾ ਉਹ ਬੇੜਾ ਕਿੱਥੇ ਚਲ ਗਿਆ?
ਇੱਕ ਰੁੜ ਗਿਆ ਸਰ।
ਰੁੜ ਗਿਆ ਜੀ ਉਹ।
ਬੇੜੀ ਵੀ ਰੁੜ ਗਈ ਹੈ, ਰੱਸੇ ਟੁੱਟ ਗਏ ਜਦੋਂ ਪਾਣੀ ਜ਼ਿਆਦਾ ਆਇਆ।
ਬੇੜੀ ਵੀ ਰੁੜ ਗਈ ਛੋਟੀ।
ਬੇੜੀ ਵੀ ਰੁੜ ਗਈ ਤੇ।
ਤੇ ਉਹ ਹੁਣ ਜ਼ਿਆਦਾ ਮੁਸ਼ਕਲ ਆਉਣ ਦੀ ਆ ਤੇ ਠੇਕੇਦਾਰ ਦਾ ਇਹ ਉਹ ਆਂਦੇ ਕੱਲ ਹੀ ਲੈ ਜਾਣਾ।
ਪੱਥਰਾਂ ਵਾਲੇ ਦਾ ਜੀ।
ਤਾਂ ਟਰੈਕਟਰਾਂ ਕਰਕੇ ਰੱਖਿਆ ਜੇ, ਹੁਣ ਮਤਲਬ ਅੰਦਰ ਆਇਆ ਵੀ ਨਹੀਂ ਜਾਣਾ। ਜਿਹੜਾ ਕੋਈ ਕਿਸੇ ਦਾ ਕੋਈ ਫਸਲ ਮਾੜਾ ਮੋਟਾ ਜਾਂ ਪੈਲੀ ਪੱਧਰੀ ਕਰਨ ਵਾਲੀ, ਜੇ ਕੋਈ ਸਾਧਨ ਨਹੀਂ ਆਪਾਂ ਨੂੰ ਮਿਲਦਾ ਤੇ ਆਇਆ ਹੀ ਨਹੀਂ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਬੇੜਾ ਇੱਕ ਬਣਵਾ ਦਿੰਦੇ ਹਾਂ। ਫਿਰ ਕਰਦੇ ਕੁਛ। ਬੇੜਾ ਮੈਂ ਬਣਵਾ ਦਿੰਦਾ ਤੁਹਾਨੂੰ, ਕੋਈ ਨਹੀਂ।
ਠੀਕ ਹੈ ਸਰ, ਠੀਕ।
ਬੇੜੇ ਦਾ।